ਇਹਨਾਂ ਦਾ ਤਾਂ ਬਾਹਰ ਲੱਗਿਆ ਪਿਆ ਗਾ। ਚਲ ਛੱਡ, ਗਾਹਾਂ ਦੇਖਦੇ ਹਾਂ ਘਰ। ਹਾਂ, ਬਾਹਰ ਖੁੱਲਾ ਪਿਆ ਹਨਾ, ਇਹਨਾਂ ਦੇ ਦੇਖਦੀ ਹਾਂ। ਜੇ ਕੋਈ ਸੂਟ ਵਿਕ ਜੇ, ਅੱਜ ਤਾਂ ਮੇਰਾ ਸੂਟ ਵਿਕੇ ਹੀ ਨਾ।
ਮੈਂ ਚਾਰ ਕੁ ਭਾਂਡੇ ਰਹਿੰਦੇ ਸੀਗੇ, ਆ ਵੀ ਧੋਈ ਜਾਵਾਂ। ਬਾਕੀ ਤਾਂ ਸਾਰਾ ਕੰਮ ਨਿਬੜ ਗਿਆ, ਕੱਪੜੇ ਦੇ ਕੱਪੜੇ ਕੁੱਪੜੇ ਵੀ ਸੁੱਕਣੇ ਪਾ ਜਾਂਦੇ ਚੱਲ। ਹੋਰ ਫਿਰ ਲੇਟ ਵਾਲਾ ਹੋ ਜਾਊਂਗੀ। ਹੁਣ ਕੰਮ ਨਿਬੇੜ ਕੇ ਦੁੱਧ ਵੀ ਲੈ ਹੀ ਆਵਾਂ ਹੁਣ। ਫਿਰ ਅਗਲੀਆਂ ਕਹਿ ਹੈਗੀਆਂ ਲੇਟ ਹੋ ਜਾਂਦੀ ਹੈਗੀ। ਪਰ ਆਇਆ ਚੱਲ ਦੋ ਮਿੰਟ ਬਿਠਾ ਲੈਂਦੀ ਹੈਗੀਆਂ, ਕਿਹੜਾ ਹੋਏ ਨਾ ਉਹ ਕਾਹਲ ਕਰਦੀ ਹੈਗੀਆਂ। ਆ ਲੈ ਆ ਡੋਲਨੀ ਇੱਥੇ ਵੀ ਰੱਖ ਦੋ, ਸਮਾਰ ਕੇ ਰੱਖਤੀ ਸੀਗੀ, ਚੱਲ ਇਹਨੇ ਸੁੱਕ ਗਈ ਇਹ। ਹੋਰ ਚਲ ਆਇਆ ਦੁੱਧ ਤਾਂ ਹੁਣ ਮੈਂ ਲੈਣ ਵਗ ਜੂੰਗੀ ਹਨਾ, ਤੇ ਹੁਣ ਮੈਂ ਪੈਸੇ ਵੀ ਦੇ ਹੀ ਆਵਾਂ ਉਹਨਾਂ ਦੇ। ਫਿਰ ਚਲੋ ਉਹਨਾਂ ਨੂੰ ਵੀ ਐਂ ਝਾਕ ਜੀ ਰਹਿੰਦੀ ਹੈਗੀ। ਹੋਰ ਚਲ ਫਿਰ ਇਕੱਠੇ ਦੇਣੇ ਬਾਹਲੇ ਔਖੇ ਹੋ ਜਾਂਦੇ ਆ, ਥੋੜ੍ਹੇ ਥੋੜ੍ਹੇ ਨਾਲ ਪਤਾ ਨਹੀਂ ਲੱਗਦਾ ਹੈਗਾ ਇੰਨਾ। ਲੈ ਹੁਣ ਇਹਨੇ ਪੈਸੇ ਵੀ ਚੱਕ ਕੇ ਲਿਆਉਣੀ ਆਗੀ, ਹੋਰ ਦੇ ਦਾਂਗੇ। ਆ ਲੈ ਕਿਰਨ, ਚਲਾ ਪੰਜ ਕੁ ਹਜ਼ਾਰ ਰੁਪਇਆ ਦੇ ਦਿੰਦੇ ਆ। ਹੋਰ ਫਿਰ ਇਹਨੇ ਚੱਲ ਹੁਣ ਮੈਂ ਦੁੱਧ ਲੈਣ ਵਗ ਹੀ ਜਾਂਦੀ ਹੈਗੀ ਹਨਾ। ਹਾਂ ਚਲ ਫਿਰ ਰਸੋਈ ਦਾ ਬਾਹਰ ਵੀ ਲਾ ਦੇ, ਟਾਈਮ ਦਾ ਬਿੱਲ ਆ ਜਾਂਦਾ ਹੈਗਾ। ਆਹ ਕੌਣ ਆ ਗਿਆ ਹੁਣ? ਚਲੋ ਪਹਿਲਾਂ ਪੈਸੇ ਜੇ ਰੱਖ ਦੇ ਤੇ ਗਲਾਸ ਥੱਲੇ ਦੁੱਧ ਦਾ, ਚੱਲ ਫੇਰ ਹੀ ਦੇਖੂੰਗੀ, ਦੇਖਾਂ ਕੌਣ ਹੈਗਾ। ਹੋਰ ਦੇਖਾਂ ਜਾ ਕੇ ਬਾਹਰ ਖੋਲ ਕੇ ਕੌਣ ਆ ਗਿਆ।
ਕਦੋਂ ਦੀ ਖੜੀ ਆਂ ਵੀ ਕੋਈ ਆਉਂਦੀ ਹੋਈ ਨਹੀਂ ਬਾਹਰ।
ਨਹੀਂ ਭੈਣੇ, ਕੌਣ ਹੈ? ਕੀ ਕਹਿਣੀ ਹੈ, ਕਿਵੇਂ ਆ?
ਠੀਕ ਆ। ਸੂਟ ਲੈਣਾ ਕੋਈ? ਸੌਲ ਸੂਲ ਲੈਣਾ? ਮੈਂ ਕਿਹਾ ਉਹਦੇ ਲੈ ਲੈ ਤੇ ਤੈਂ।
ਅੱਛਾ। ਹੂੰ।
ਮੈਂ ਕਿਹਾ ਚੱਲ ਤੂੰ ਸੌਲ ਕਿਹਾ ਤੀ, ਸੌਲ ਲਿਆ ਦੀ। ਮੈਂ ਸੌਲ ਵੀ ਲਿਆਈ ਨਾਲ ਅੱਜ, ਮੈਂ ਕਿਹਾ ਮੈਂ
ਚੱਲ ਆ ਜਾ, ਬੈਠ ਜਾਨੇ। ਕੋਈ ਨਾ, ਆ ਤਾਂ ਜਾ, ਗਾਹਾਂ ਤਾਂ ਲੰਘਿਆ, ਤੂੰ ਤਾਂ ਬਾਹਰ ਚ ਹੀ ਖੜ ਗਈ ਉੱਥੇ।
ਬਾਹਰ ਚ ਤਾਂ ਫਿਰ ਮੈਂ ਐ ਖੜ ਗਈ, ਹੁਣ ਬਾਹਰ ਖੜਕਾ ਕੇ ਆਉਣਾ ਤਾਂ ਜ਼ਰੂਰੀ ਆ।
ਹੋਰ। ਹੂੰ, ਇਹ ਤਾਂ ਹੈਗਾ।
ਹੋਰ ਤੇ ਮੈਂ ਕਿਹਾ ਚੱਲ ਤੂੰ ਉਹਦੇ ਲੈ ਲੈ, ਤੇ ਤੇਰੀ ਸੱਸ ਵੀ ਲੈਂਦੀ ਰਹਿੰਦੀ ਆ ਮੈਥੋਂ।
ਲੈ ਮੈਂ ਮੰਜਾ ਡਾਉਣੀ ਆ ਇੰਨੇ। ਅੱਛਾ।
ਹੋਰ ਉਹ ਤਾਂ ਆਪ ਮੈਥੋਂ ਹੀ ਲੈਂਦੀ ਤੀ, ਤੇ ਕੱਪੜੇ ਜਿੰਨੇ ਲੈਂਦੇ ਕੋਈ ਕੁੜਤੇ ਪਜਾਮੇ ਕੀ ਸੂਟ ਕੀ ਤੇ ਲੈ ਲੈਂਦੀ ਤੀ।
ਹੂੰ।
ਹੈਂ, ਗਈ ਹੋਈ ਆ ਉਹ ਕਿਤੇ?
ਲੈ ਨੀ ਬਹਿ ਜਾ।
ਹੈ ਨੀ ਗੀ?
ਹੋਰ ਗਈ ਹੋਈ ਆ ਮੰਮੀ ਤਾਂ ਮੇਰੀ, ਉਹ ਤਾਂ ਰਿਸ਼ਤੇਦਾਰੀ ਚ ਗਈ ਹੋਈ ਸੀਗੀ ਆਪਦੀ ਭੈਣ ਕੋਲੇ।
ਹੈਂ? ਅੱਛਾ।
ਹੂੰ।
ਲੈ, ਦੇਖ ਲਾ ਸੂਟ, ਸੌਲ ਦੇਖ ਲਾ, ਸੂਟ ਦੇਖ ਲਾ, ਲੈ ਦਿਖਾ ਦਿੰਨੀ ਆ ਤੈਨੂੰ।
ਤੇ ਜਿਹੜੇ ਤੂੰ ਮੈਨੂੰ ਪਹਿਲਾਂ ਦਿਖਾ ਕੇ ਗਈ ਸੀਗੀ ਹਨਾ, ਤੇ ਉਹ ਮੈਂ ਲੈ ਲਏ, ਮੇਰੇ ਪਸੰਦ ਆਏ।
ਹਾਂ,
ਮੇਰੇ ਕੀ ਪਸੰਦ ਆਏ, ਸਾਡੇ ਆਂਢੀ ਗੁਆਂਢੀਆਂ ਦਾ ਸਾਰਿਆਂ ਦੇ ਪਸੰਦ ਆਏ ਸੂਟ ਉਹ।
ਫੇਰ ਤਾਂ ਹੀ ਤਾਂ ਤੈਨੂੰ ਫਿਰ ਮੈਂ ਕਹੀ ਜਾਂਦੀ ਆ ਵੀ ਤੇਰੀ ਸੱਸ ਵੀ ਲੈਂਦੀ ਤੀ ਮੈਥੋਂ ਕੱਪੜਾ।
ਹੋਰ ਹੁਣ ਤੇ ਦਿੱਤੇ ਹੋਏ। ਤੇ ਉਹ ਤਾਂ ਮੈਨੂੰ ਪਤਾ ਨਹੀਂ ਹੈਗਾ, ਮੰਮੀ ਪਹਿਲਾਂ ਲੈਂਦੀ ਹੋਊਗੀ।
ਹੂੰ
ਮੈਂ ਤਾਂ ਭੈਣ ਤੇਥੋਂ ਇੱਕ ਵਾਰ ਲੈਤਾ ਸੀਗਾ ਪਿਛਲੇ ਵਾਰੀ, ਤੇ ਵਧੀਆ ਪਸੰਦ ਆਏ ਸਾਰਿਆਂ ਦੇ।
ਹਾਂ ਹੂੰ
ਇਹ ਮਾਸੀ ਕਹਿੰਦੀ, ਸਾਡੀ ਗੁਆਂਢਣ ਕਹਿੰਦੀ ਕਹਿੰਦੀ ਜਿੱਦੇ ਉਹ ਆਈ ਭੈਣੇ ਕਿ ਮੈਨੂੰ ਦੱਸੀ, ਕਹਿੰਦੀ ਤੂੰ ਮੈਨੂੰ ਬੁਲਾਈ ਕਹਿੰਦੀ।
ਅੱਛਾ, ਬੁਲਾ ਲਈ ਫਿਰ, ਸੱਦ ਲਈ ਫਿਰ ਉਹਨੂੰ ਵੀ ਸੱਦ ਲਾ।
ਹੋਰ ਕਹਿੰਦੀ ਉਹਦੇ ਕੋਲੇ ਕੱਪੜਾ ਕਹਿੰਦੀ ਵਧੀਆ ਹੁੰਦਾ ਕਹਿੰਦੀ, ਤੇ ਸੋਹਣੇ ਸੂਟ ਹੁੰਦੇ ਆ ਕਹਿੰਦੀ।
ਸੋਹਣੇ ਲਿਆਈਆਂ ਸੂਟ ਤਾਂ ਮੈਂ ਵਧੀਆ ਲਿਆਈਆਂ ਗੀ।
ਹੋਰ ਤੇ ਇਹਨੇ ਫਿਰ ਤੂੰ ਆਪਦੇ ਖੋਲੇ ਨੀ, ਮੈਂ ਬੋਲਦੀ ਨਾ ਮਾਰਿਆ ਮੈਂ ਉਹਨੂੰ ਭੱਜ ਕੇ।
ਹੋਰ ਸੂਟ ਤਾਂ ਮੇਰੇ ਕੋਲ ਦੇਖ ਲੈ, ਜੇ ਬੋਲ ਮਾਰਨਾ ਬੋਲ ਮਾਰ ਲਾ ਗਾ। ਤੇ
ਫਿਰ ਇਕੱਠੀਆਂ ਹੀ ਦੇਖ ਲਾਂਗੇ ਚੱਲ, ਫਿਰ ਐਂ ਜੇ ਹੋ ਜਾਂਦਾ ਗਾ ਹਨਾ। ਇਹਨੇ ਮੈਨੂੰ ਬੁਲਾ ਲਿਆਉਣੀ ਹੈਗੀ।
ਦੇਖ ਲੈ ਸੂਟ ਤਾਂ ਸੋਹਣੇ ਹੀ ਆ, ਦੇਖ ਸੂਟ ਤਾਂ ਸਾਰੇ ਉਹ ਨਾ ਉਹਦੇ ਵਾਲੇ ਨੇ ਵਧੀਆ ਰਿਵਾਜਾਂ ਵਾਲੇ ਨੇ, ਕਢਾਈ ਵਾਲੇ ਨੇ।
ਹਾਂ, ਸੂਟ ਤਾਂ ਸੋਹਣੇ ਲਈ ਫਿਰਦੀ ਆ ਹਨਾ ਅੱਜ ਤਾਂ।
ਦੇਖ ਆ ਦੇਖ, ਹਾਂ ਆ ਦੇਖ ਆ ਵਿੱਚ ਫਿੱਕੇ ਜਿਹੇ ਨੇਗੇ।
ਹੋਰ ਫਿਰ ਮੈਂ ਉਹਨੂੰ ਬੁਲਾ।
ਚੱਲ ਜੇ ਵਿਕ ਜਾਣਾ, ਮੈਂ ਵੀ ਤੁਰੀ ਫਿਰਦੀ ਆਂਗੀ, ਚੱਲ ਕੋਈ ਦਿਹਾੜੀ ਬਣ ਜਾਵੇ, ਦੋ ਚਾਰ ਵਿੱਚੋਂ ਵਿਕ ਜਾਣਾ। ਚੱਲ ਇੰਨੇ ਨਾਲ ਮੇਰਾ ਐ ਹੋ ਜਾਊਗਾ, ਦਿਹਾੜੀ ਪੈ ਜੂਗੀ ਤੁਰੀ ਫਿਰਦੀ ਦੀ, ਹਨਾ। ਵਿਕ ਗਏ ਵੀ। ਬਾਹਲਾ ਟਾਈਮ ਨਾ ਲਾ ਦੇ ਕਿਤੇ। ਆ ਗਈ।
ਨਹੀਂ ਉਹ ਤਾਂ ਭੈਣੇ ਉਹੀ ਗੱਲ, ਕਿੱਥੇ ਉਹ ਤਾਂ ਕੋਈ ਨਹੀਂ ਸੁਣਦਾ ਹੈਗਾ ਇੱਧਰ ਤਾਂ ਇਹਨਾਂ ਦਾ ਨੋਹਰਾ ਹੈਗਾ, ਪਸ਼ੂ ਨੇਗੇ ਇੱਧਰ ਤਾਂ, ਬਾਰ ਬੂਰ ਲਾਈ ਬੈਠੇ ਹੈਗੇ ਤੇ ਗਾਂ ਹੈ ਉਹਨਾਂ ਦਾ ਘਰ ਤਾਂ ਉੱਧਰਲਾ ਵੀ ਲਾਈ ਬੈਠੇ ਹੈਗੇ, ਆਪਦਾ ਹੀ ਕਿਹੜਾ ਸੁਣਦੀ ਹੈਗੀ ਫਿਰ ਛੇਤੀ ਛੇਤੀ ਅੰਦਰ ਬੈਠੀਆਂ ਹੋਣਗੀਆਂ ਵੜ ਕੇ।
ਹਾਂ, ਅੱਛਾ। ਹੂੰ ਹੂੰ ਦੇਖ ਲੈ ਜੇ ਬੋਲ ਮਾਰਨਾ ਤਾਂ ਇੱਧਰ ਬਾਹਰ ਹੈਗਾ ਭਾਈ, ਮੋਲ ਮਾਰ ਲਿਆ।
ਹੋਰ ਇੱਧਰ ਤਾਂ ਹੈਗਾ ਇਹਨਾਂ ਦਾ ਬਾਹਰ, ਫਿਰ ਆਹ ਕੁੰਡਾ ਖੜਕਾਉਣਾ ਪਊਗਾ, ਫੇਰ ਆਉਣਗੇ ਹੁਣ। ਆਏ ਤਾਂ ਸੁਣਿਆ ਨੀ ਹੈਗਾ।
ਫਿਰ ਕੋ ਜਾਏ ਤਾਂ ਬੋਲ ਮਾਰ ਲਿਆ, ਜੇ ਸੱਦ ਲਿਆ ਸਕਦੇ ਹਲੇ ਸੱਦ ਲਿਆ ਭਾਈ, ਦੇਖ ਲੈ।
ਚੱਲ ਮੈਂ ਦੇਖਦੀ ਆਂਗੀ ਫਿਰ, ਹੁਣ ਇੱਧਰ ਦੀ ਬੁਲਾਉਣੀ ਪਊਗੀ ਫਿਰ, ਹੁਣ ਤਾਂ ਸੁਣਿਆ ਨਹੀਂ ਹੈਗਾ ਉਹਨੂੰ। ਨਹੀਂ ਤਾਂ ਇੱਥੇ ਹੀ ਫਿਰਦੀਆਂ ਹੁੰਦੀਆਂ ਹੈਗੀਆਂ, ਅੱਜ ਹੈ ਨਹੀਂ ਗਿਆ ਪਤਾ।
ਦੇਖ ਲੈ, ਚੱਲ ਮੈਨੂੰ ਵੀ ਐ ਮੇਰੇ ਦੋ ਸੂਟ ਵਿਕ ਜਾਣਗੇ।
ਹੋਰ ਚੱਲ ਐਂ ਤਾਂ ਹੁਣ ਹੁੰਦਾ ਹੀ ਹੈਗਾ, ਇੰਨੇ ਸੋਹਣੇ ਸੂਟ ਵਾਲੇ ਵਿਕਣਗੇ ਕਿਉਂ ਨਾ।
ਹੁਣ ਹੋਰ ਤੂੰ ਕਰ ਲਈ ਇਹਨਾਂ ਚੋਂ ਪਸੰਦ ਜਿਹੜੇ ਕਰਨੇ ਨੇ, ਸੱਦ ਲਿਆ ਜਾਂ ਤੂੰ ਕਰ ਲੈ ਜੇ ਪਸੰਦ ਕਰਨਾ ਜੇ ਕੋਈ ਸੂਟ।
ਚੱਲ ਕੋਈ ਨੀ, ਮੈਂ ਵੀ ਦੇਖ ਲੂੰਗੀ, ਦੇਖ ਲੂੰਗੀ ਮੈਂ ਵੀ।
ਹੂੰ
ਚੱਲ ਮੈਨੂੰ ਬੁਲਾ ਕੇ ਲਿਆਉਣੀ ਆ ਇਹਨੂੰ, ਇੱਧਰਲਾ ਕੁੰਡਾ ਖੜਕਾ ਕੇ ਦੇਖਦੀ ਆ, ਜੇ ਬੋਲੂਗੀ ਤਾਂ।
ਚੱਲ ਦੇਖ ਲੈ ਫਿਰ ਭਾਈ।
ਹੋਰ ਬੁਲਾ ਲਿਆ ਮੈਨੂੰ ਇਹਨੇ।
ਉਹ ਕਿੰਨਾ ਟਾਈਮ ਲਾਤਾ, ਹਜੇ ਤੱਕ ਨਹੀਂ ਆਈ ਹੈਗੀ। ਲੈ ਨੀ ਪਾਣੀ ਨਾ ਪੀ ਲਾ, ਤਾਂ ਆਈ ਹੋਈ ਨਹੀਂ ਹੈਗੀ। ਪਾਣੀ ਦੀ ਘੁੱਟ ਤਾਂ ਪੀ ਲਵਾਂ, ਮੈਨੂੰ ਤਾਂ ਤੇਜ਼ ਹੀ ਲੱਗ ਰਹੀ ਹੈਗੀ ਹਨਾ। ਦੁਪਹਿਰੇ ਜੇ ਹੋਣ ਵੀ ਲੱਗ ਗਏ, ਹੁਣ ਗਰਮੀ ਜੀ ਇੱਕ ਲਖਤ ਹੋ ਗਈ। ਹੁਣ ਇਹ ਤੇ ਕਿਵੇਂ ਪੀਵਾਂ ਮੂੰਹ ਲਾ ਕੇ? ਆਹ ਨਹੀਂ ਪਿਆ ਹੈਗਾ ਕੱਪ ਜਿਹਾ, ਇਹਦੇ ਨਾਲ ਪੀ ਲੈਂਦੀ ਹਾਂ ਚੱਕ ਕੇ। ਚੱਲ ਲੈ, ਹੈਂ ਆਹ ਕੀ? ਮੈਂ ਤਾਂ ਕੱਪ 'ਚ ਪਾਣੀ ਪਾਉਣ ਲੱਗੀ ਸੀ, ਆਹ ਕੀ ਵਿੱਚ ਰੁਪਈਏ? ਨਹੀਂ ਮੈਂ ਮਰ ਜਾ, ਚੁੱਪ ਕਰ ਮਾੜਾ ਪਾ ਰੁਪਈਏ ਦਾ। ਪਾਣੀ ਤਾਂ ਮੈਂ ਫੇਰ ਹੀ ਪੀ ਲੂੰਗੀ, ਪਾਣੀ ਤਾਂ ਮੈਂ ਉਹਨੂੰ ਕਹਿ ਦੂੰਗੀ ਮੈਨੂੰ ਪਾਣੀ ਦੇ ਦੇ, ਇੱਥੇ ਰੱਖ ਦੇ ਪਰੇ ਵਿੱਚ ਰੁਪਈਏ ਨੂੰ। ਪਾਣੀ ਕੀ ਕਰਨਾ ਰੁਪਈਏ ਦੇ ਵਿੱਚ? ਹੁਣ ਕੀ ਕਰਾਂ ਮੈਂ, ਇਹਨਾਂ ਨੂੰ ਕਾਹਦੇ 'ਚ ਪਾਵਾਂ? ਐਂ ਕਰਦੀ ਹਾਂ, ਊਂ ਤਾਂ ਹੁਣ ਅਗਲਾ ਜੇ ਕੋਈ ਤਲਾਸੀ ਤਲੂਸੀ ਲੈਣ ਲੱਗ ਗਈ ਫੇਰ ਔਖਾ ਹੋ ਜੂ। ਮੇਰੀ ਤਾਂ ਦਿਹਾੜੀ ਬਣ ਗਈ, ਹੁਣ ਆਉਂਦੀ ਨਹੀਂ। ਐਂ ਕਰਦੀ ਹਾਂ, ਇਹ- ਇਹਦੇ ਵਿੱਚ ਧਰ ਲੈਂਦੀ, ਇੱਥੇ ਧਰ ਲੈਂਦੀ ਹਾਂ। ਆਹ ਆਹ ਦੂਰੀ ਤਾਂ ਇਹ ਆ ਗਈ, ਇਹਦੇ ਵਿੱਚ ਧਰ। ਪਾਣੀ ਤਾਂ ਮੈਂ ਫੇਰ ਪੀ ਲੂੰਗੀ। ਕਦੋਂ ਕੁ ਆਊਗੀ ਪਤਾ ਨਹੀਂ, ਕਿੰਨਾ ਕੁ ਟਾਈਮ ਲਾ ਕੇ ਆਊਗੀ। ਉਹ ਪੈਸੇ ਨਹੀਂ ਧਰੇ ਪਏ ਤੇ ਹੈਂ। ਉਹ ਮੈਂ ਪਾਣੀ ਪੀਣ ਲੱਗੀ, ਮੇਰੀ ਤਾਂ ਦਿਹਾੜੀ ਬਣ ਗਈ ਅੱਜ। ਮੈਂ ਕੀ ਲੈਣਾ ਗਾ, ਵਿਕ ਗਿਆ ਵਿਕ ਗਿਆ, ਨਹੀਂ ਵਿਕਿਆ ਨਾ ਸਹੀ। ਹੁਣ ਆ ਜਾਵੇ, ਆਉਣ ਦੀ ਉਡੀਕ ਚ ਆਂਗੀ, ਜਦੋਂ ਆ ਗਈ ਮੈਂ ਤਾਂ ਉਦੋਂ ਤੁਰ ਜੂੰਗੀ ਵੀ ਲੈ ਭਾਈ ਲੈਣਾ ਲੈ ਲੈ, ਪਸੰਦ ਆ ਗਾ। ਕਿੰਨਾ ਟਾਈਮ ਲਾਤਾ, ਆਈ ਨਹੀਂ, ਮੈਨੂੰ ਤਾਂ ਬਾਹਲਾ ਟਾਈਮ ਲਵਾਤਾ। ਹੋਰ ਨਹੀਂ ਮੈਨੇ ਬੰਨ ਲੈਂਦੀ ਆ, ਕੀ ਪਤਾ ਹੈਂ। ਤੇ ਮੇਰਾ ਤਾਂ ਕੰਮ ਬਣਿਆ, ਹੁਣ ਆਵੇ ਨਾ ਆਵੇ ਬਿੰਦਕ ਦੇਖਦੀ ਹਾਂ, ਮੈਂ ਤਾਂ ਚੱਕ ਕੇ ਗੰਢੜੀ ਤੁਰ ਜਾਂਦੀ ਆ ਵੀ ਫਿਰ ਹੁਣ ਖੁੱਲੇ ਪਰ ਛੱਡ ਕੇ ਤੁਰ ਗਈ। ਹੂੰ ਬਸ ਐਂ ਤਾਂ ਇਹੋ ਜਿਹੇ ਭੋਲੇ ਬੰਦੇ ਨੂੰ ਤਾਂ ਲੁੱਟ ਕੇ ਖਾ ਜੇ ਅਗਲਾ, ਹਨਾ, ਜਿਵੇਂ ਮੇਰੀ ਵਰਗੀ ਨੇ। ਉਹ ਪਤਾ ਨਹੀਂ ਪੈਸੇ ਕਾਹਦੇ ਧਰੇ ਤੇ ਉੱਥੇ ਗਲਾਸ ਥੱਲੇ ਧਰਤੇ। ਮੈਂ ਤਾਂ ਜੇ ਪਾਣੀ ਪੀਣ ਬ- ਚੱਕ ਲੱਗੀ ਤਾਂ ਉਹ ਕੱਪ 'ਚ ਪੈਸੇ ਪਏ। ਚੱਲ ਆ ਜਾਂਦੀ ਆ ਵੀ ਦੇਖਦੀ ਆਂਗੀ, ਨਹੀਂ ਫਿਰ ਗਾਂਢੜੀ ਜੀ ਬੰਨ ਕੇ ਚੱਕ ਕੇ ਤੁਰ ਪਊਂਗੀ, ਹੋਰ ਕੀ ਕਰਾਂ।
ਭੈਣ ਵੀ ਆ ਬੈਠੀ ਆ, ਥੱਕ ਗਈ ਹੋਵੇਂਗੀ ਨੀ ਬੈਠੀ ਬੈਠੀ।
ਨੀ ਭੈਣੇ, ਤੂੰ ਤਾਂ ਬਾਹਲਾ ਟਾਈਮ ਲਾਤਾ ਨਾ।
ਹੋਰ
ਤੂੰ ਤੂੰ ਸੂਟ ਦੇਖ ਲੈ, ਲੈਣਾ ਲੈ ਲੈ।
ਪੁੱਛਣਾ ਨੀ ਭੈਣੇ, ਮੈਂ ਤਾਂ ਨਾ ਇੰਨਾ ਟਾਈਮ ਹੋਇਆ ਖੜੀ ਨੂੰ, ਮੈਂ ਤਾਂ ਪੱਕ ਗਈ ਖੜੀ ਖੜੀ ਉੱਥੇ। ਹੋਰ ਜਿਉਂ ਬੋਲ ਮਾਰੀ ਗਈ।
ਤੇ ਤੈਨੂੰ ਐ ਨਹੀਂ ਆਉਂਦਾ ਵੀ ਮੇਰਾ ਬਾਹਰ ਖੁੱਲਾ ਪਿਆ ਹੈਗਾ?
ਫਿਰ ਮੈਂ ਕਿਹਾ ਚੱਲ ਇਹਨੂੰ ਤੂੰ ਬੈਠੀ ਹੈਂਗੀ, ਐ ਬੰਦੇ ਆਪਦੇ ਤੇ ਮਾਣ ਹੀ ਹੁੰਦਾ ਗਾ, ਦੱਸ ਆਉਂਦੀ ਜਾਣੀ ਦਾ ਤੂੰ ਬਹਿਣੀ ਹੈਗੀ ਸਾਡੇ।
ਹਾਂ, ਅੱਜ ਕੱਲ ਕਿਸੇ ਤੋਂ ਕੀ ਇਤਬਾਰ ਹੁੰਦਾਗਾ।
ਹੋਰ ਹੁਣ ਹੁੰਦਾ ਤਾਂ ਹੈ ਨੀ ਗਾ, ਫਿਰ ਵੀ ਪਤਾ ਹੀ ਹੁੰਦਾ ਹੈਗਾ ਵੀ ਚੱਲ ਕਿਹੋ ਜਿਹਾ ਹੈਗਾ।
ਹੂੰ। ਲੈ ਦੇਖ ਸੂਟ ਕਿਹੜਾ ਲੈਣਾਗਾ ਫਿਰ।
ਤੇ ਮੈਂ ਇਹ ਦੇਖ ਲੈਣੀ ਹੈਗੀ, ਉਹ ਨੀ ਆਉਂਦੀ ਗੀ।
ਨਾਲ ਨਾਲੇ ਆਈ ਨੀ ਗੀ ਹੈਗੀ ਫਿਰ ਹੈ। ਦੇਖ ਕਿਹੜਾ ਲੈਣਾਗਾ।
ਉਹ ਤਾਂ ਕਿਸੇ ਦੇ ਗਈ ਆ, ਕਿਸੇ ਦੇ ਘਰੇ ਗਈ ਆ। ਉਹ ਤਾਂ ਆਇਆ ਕਹਿੰਦਾ ਕਿਸੇ ਦੇ ਘਰੇ।
ਹੈਂ, ਆਹ ਲੈਣਾ ਦੇਖ ਲਾ, ਆਹ ਲੈਣਾ ਕੱਢਿਆ ਹੋਇਆ, ਆਹ ਲੈ ਲੈ, ਤੇਰੀ ਮਰਜ਼ੀ ਹੈਗੀ। ਆ ਵੀ ਸੋਹਣਾ, ਆਹ ਦੇਖ, ਆਹ ਕੱਢੀ ਹੋਈ ਚੁੰਨੀ ਵਾਲਾ ਸੋਹਣਾ ਸੂਟ ਆ, ਲੈ ਕਿੰਨਾ ਸੋਹਣਾ ਦੁਪੱਟਾ ਕੱਢਿਆ ਹੋਇਆ।
ਲੈ ਮੈਨੂੰ ਦਿਖਾ ਦੇ। ਹੋਰ ਨਹੀਂ ਹਾਂ, ਸੂਟ ਤਾਂ ਵੀ ਸੋਹਣਾ ਹੈਗਾ ਹਨਾ।
ਹੂੰ, ਹੋਰ
ਪਰ ਸੂਟ ਤਾਂ ਮੈਂ ਕੀ ਕਰਨਾ, ਮੇਰੇ ਕੋਲ ਵਾਧੂ ਪਏ ਨੇ।
ਲੈ ਲੈ, ਇੱਕ ਲੈਣਾਗਾ ਹੁਣ ਉਹਦੇ।
ਹੋਰ ਹੋਰ ਦਿਖਾ ਦੇ ਚੱਲ ਕੋਈ, ਇਹਨਾਂ ਚ ਦਿਖਾ ਦੇ ਚੱਲ।
ਹੂੰ, ਲੈ ਲਾ, ਹਾਂ ਲੈਣਾ, ਆਹ ਲੈ ਲਾ ਲੈ।
ਹਾਂ ਦਿਖਾ ਵੀ ਨਵੇਂ ਰਿਵਾਜ ਦਾ ਕਢਾਈ ਵਾਲਾ ਹਨਾ।
ਹੂੰ, ਆਹ ਦੇਖ ਸੂਟ ਆ ਵੀ ਸੋਹਣਾ ਗਾ, ਇਹ ਤਾਂ ਚੱਲ ਫਿੱਕਾ ਲਾ ਲਾ ਚੱਲ ਤੂੰ।
ਹਾਂ।
ਆਹ ਦੇਖ, ਆਹ ਵੀ ਸੋਹਣਾ ਸੂਟ ਆ, ਵਧੀਆ ਕੱਢਿਆ ਹੋਇਆ।
ਹੂੰ, ਹਾਂ ਵੀ ਸੋਹਣਾ। ਆਹ ਦੇਖਾਂ ਕਿਹੋ ਜਿਹਾ ਹੈਗਾ।
ਹੋਰ ਸੂਟ ਤਾਂ ਮੈਂ ਸੋਹਣੇ ਲਿਆਉਣੀ ਹੈਗੀ, ਮੈਨੂੰ ਐ ਹੁੰਦਾ ਚੱਲ ਇੰਨੇ ਕੁ ਵਿਕ ਜਾਂਦੇ ਨੇ ਕਿ ਉਹਨੇ ਕੁ ਉਹ ਕਰ ਲੈਣੀ ਹੈਗੀ, ਲੈ ਆਉਣੀ ਆ, ਫਿਰ ਬਾਹਲੇ ਚੱਕਣੇ ਵੀ ਔਖੇ ਨੇਗੇ।
ਨਹੀਂ ਸੂਟ ਤਾਂ ਆਹ ਵੀ ਸੋਹਣਾ ਹੈਗਾ। ਆਹ ਦੇਖ ਕੀ ਸੋਹਣਾ ਦੁਪੱਟਾ ਇਹਦੇ ਨਾਲ।
ਹੈਂ, ਆਹ ਲੈ ਲਾ, ਆਹ ਲੈ ਲਾ, ਸੋਹਣਾ ਲੱਗੂਗਾ ਹਨਾ, ਨਾਲੇ ਰੰਗ ਗੂੜਾ ਵਧੀਆ। ਲੈ ਲੈ ਸੋਹਣਾ ਕਰਾ ਸੂਟ, ਇਹ ਲੈ ਲੈ ਭਾਈ, ਤੇਰੀ ਮਰਜ਼ੀ ਆ।
ਹੋਰ ਹੁਣ ਚਲ ਆਹ ਦੇਖ ਲੈਣੀ ਆ ਮੈਂ। ਤੇ ਫਿਰ ਸ਼ਾਲ, ਫਿਰ ਇੱਕ ਸ਼ਾਲ ਦਿਖਾ ਦੇ ਹੋਰ ਕੋਈ।
ਸੂਟ ਤਾਂ ਮੇਰੇ ਕੋਲ ਸਾਰੇ ਸੋਹਣੇ ਹੁੰਦੇ ਨੇਗੇ। ਹਾਂ ਲੈ ਪਾ ਲਾ ਲਿਫਾਫੇ ਚ।
ਇਹ ਤਾਂ ਮੈਂ ਕੋਈ ਨੀ ਪਾ ਲੈਣੀ ਆ।
ਹੂੰ,
ਫਿਰ ਇੱਕ ਅੱਧਾ ਸ਼ਾਲ ਦੇਖ ਲੈਣੀ ਹੈਗੀ, ਹੋਰ ਕੀ ਹੈਗਾ।
ਸੌਲ ਦੇਖ ਲਾ ਭਾਈ ਇੱਕ ਅੱਧਾ।
ਆਹ ਆ ਕਢਾਈਆਂ ਵਾਲੇ ਤਾਂ ਮੇਰੇ ਕੋਲ ਨਾ ਬਾਹਲੇ ਪਏ ਨੇ ਭੈਣੇ। ਹੋਰ ਆਹ ਪ੍ਰਿੰਟਰ ਚਾ ਵਧੀਆ ਹੈਗਾ ਸਮਾਂ ਦੀ, ਹੋਰ ਹੁਣ ਸਿਉਂ ਕੇ ਪਾ ਲੂੰਗੀ ਚੱਲ।
ਹੂੰ। ਲੈ ਸੌਲ ਦੇਖ ਪਾ ਕਿਹੜਾ ਲੈਣਾ ਗਾ। ਆਹ ਤਾਂ ਕਾਲਾ ਦੇਖ ਕਿੰਨਾ ਸੋਹਣਾ, ਆ ਵੀ ਕਾਲਾ ਲੈ, ਸੌਲ ਸੋਹਣਾ ਗਾ, ਦੇਖ ਲੈ।
ਹੂੰ।
ਹਾਂ, ਜੇ ਜਿਹੜਾ ਤੇਰੇ ਪਸੰਦ ਆ ਲੈ ਲਾ। ਆਹ ਦੇਖ ਲੈ ਲੈਣਾ।
ਆਹ ਤਾਂ ਫਿੱਕਾ ਜਿਹਾ ਬਾਹਲਾ ਨੀ ਕਰੀਮ ਦਾ।
ਦੇਖ ਆ ਤੀਗਾ, ਆਹ ਸੀਗਾ ਕਾਲਾ, ਆ ਵੀ ਕਾਲਾ ਦੇਖ, ਆ ਵੀ ਕਾਲਾ।
ਆਹ ਸ਼ਾਹ ਵਾਲਾ ਜਿਹਾ ਬਣਿਆ ਆਹ ਵੀ ਕਾਲਾ ਹੈਗਾ ਹਨਾ।
ਹਾਂ, ਆ ਪਿਆ, ਆ ਪਿਆ ਗਾ।
ਨਹੀਂ ਆਹ ਕਿੰਨਾ ਸੋਹਣਾ ਹੈਗਾ ਲੈ।
ਹਾਂ, ਇਹ ਇੱਕ ਹੀ ਪੀਸ ਜਿਹਾ ਰਹਿ ਗਿਆ ਤੀਗਾ, ਇੱਕ ਪੀਸ ਜਿਹਾ ਰਹਿ ਗਿਆ ਤੀ ਇਹ।
ਆਹ ਦੇਖ, ਆਹ ਦੇਖੀ।
ਮੈਂ ਆਖਿਆ ਚੱਲ ਮੈਂ ਕਿਹਾ ਤੇ
ਹੂੰ। ਹਾਏ ਆਹ ਤਾਂ ਕੀ ਸੋਹਣਾ ਸ਼ਾਲ ਹੈਗਾ ਹਨਾ।
ਦੇਖ ਲੈ ਭਾਈ। ਹਾਂ, ਤੇ ਸੋਹਣਾ ਹੈਗਾ, ਸੋਹਣੀ ਚੀਜ਼ ਕਹੀ ਜਾਂਦੀ ਹੈਗੀ ਫਿਰ।
ਆਹ ਦੇਖ ਹੁਣ ਦੇ ਕਢਾਈ ਵਾਲਾ ਹੈਗਾ ਦੇਖੀ।
ਹਾਂ, ਦੇਖ ਲੈ, ਇਹ ਪਸੰਦ ਆ, ਇਹ ਲੈ ਲੈ।
ਚੱਲ ਫਿਰ ਮੇਰੇ ਤਾਂ ਸ਼ਾਲ ਆਹੀ ਪਸੰਦ ਹੈਗਾ।
ਚੱਲ ਇਹ ਲੈ ਲੈ ਭਾਈ,
ਹੋਰ ਇਹੋ ਜਿਹੇ ਤਾਂ ਮੇਰੇ ਕੋਲ ਪਏ ਨੇਗੇ, ਇਹੋ ਜਿਹਾ ਮੇਰੇ ਕੋਲ ਹੈ ਨਹੀਂ ਸੀਗਾ ਨਵੇਂ ਡਿਜ਼ਾਈਨ ਦਾ ਆਹ।
ਚੱਲ ਇਹ ਲੈ ਲੈ ਫਿਰ।
ਹੋਰ ਤੇ ਇਹ ਕਿੰਨੇ ਕੁ ਦੇ ਪੈ ਜਾਣਗੇ?
ਹੂੰ, ਆਹ ਤਾਂ ਭਾਈ ਹਜ਼ਾਰ ਦਾ ਸੌਲ।
ਇਹ?
ਹੋਰ ਨਾ ਮੈਂ ਰਿਵਾਜ ਦਾ ਗਾ, ਹਜ਼ਾਰ ਦਾ ਗਾ।
ਹਾਂ।
ਹੋਰ ਆਹ ਤਾਂ ਹਜ਼ਾਰ ਦਾ ਗਾ,
ਲੈ ਹੈ ਕਦੇ ਨਿੱਕਾ ਜਿਹਾ ਸਟੋਲ ਹੈਗਾ ਦੱਸ, ਇਹ ਕਹਿੰਦੀ ਹਜ਼ਾਰ ਦਾ ਹੈਗਾ ਲੈ। ਹੋਰ ਹੁਣ
ਹਜ਼ਾਰ ਦਾ। ਜੇ ਸੌਲ ਪੂਰਾ ਵੱਡਾ ਸੌਲ ਲਵੇਂਗੀ, ਉਹ ਤੈਨੂੰ ਮੈਂ ਪੰਦਰਾਂ ਸੌ ਤੋਂ ਘੱਟ ਨਹੀਂ ਦਿੰਦੀ।
ਹੂੰ। ਅੱਛਾ।
ਆਹੋ, ਇਹ ਹਜ਼ਾਰ ਦਾ ਗਾ। ਚੱਲ ਇਹ ਜਿਹੋ ਜਿਹਾ ਸਟੋਲ ਆਗਾ, ਉਹੋ ਜਿਹਾ ਰੇਟ ਘੱਟ ਆਗਾ।
ਹੂੰ।
ਉਹ ਇਹ ਵੀ ਹੁਣ ਠੰਡ ਬਾਗੀ, ਇਹ ਵੀ ਠੰਡ ਜੀ ਬਾਗੀ।
ਨਹੀਂ ਨਾ ਭੈਣੇ, ਹਜ਼ਾਰ ਹਜ਼ੂਰ ਤਾਂ ਕੋਈ ਨਹੀਂ ਦੱਸ। ਹੋਰ ਹੁਣ
ਹੁਣ ਇਹ ਮੇਰੇ ਕੋਲ ਇੰਨੇ ਕੁ ਪੀਸ ਪਏ ਤੇ ਮੈਂ ਆਖਿਆ ਚੱਲ ਘਾਟਾ ਵਾਧਾ ਜਿਹਾ ਕਰਕੇ ਚੱਲ ਵਿੱਚ ਹੀ ਦਿੱਤੇ ਜਾਣਗੇ।
ਹੁਣ ਤਾਂ ਠੰਡ ਗਈ, ਤੂੰ ਐਂ ਕਾਹਤੋਂ ਕਰਦੀ ਹੈਗੀ?
ਹੈਂ, ਵਿੱਚ ਵੇਚ ਦੂੰਗੀ ਮੈਂ ਕਿਹਾ ਮੈਂ।
ਤੂੰ ਘੱਟ ਲਾ ਲਾ, ਕੁਛ ਨਹੀਂ ਹੁੰਦਾ ਹੈਗਾ, ਚੀਜ਼ ਮੇਰੇ ਪਸੰਦ ਆਈ ਹੈਗੀ ਤੇ ਤੂੰ ਹੁਣ ਐਂ ਨਾ ਕਰ।
ਘੱਟ ਨਹੀਂ ਲੱਗਦਾ ਹੈਗਾ। ਚੱਲ ਬਾ ਹਜ਼ਾਰ ਦਾ ਲਾਇਆ ਕਹਿ ਤੈਨੂੰ ਅੱਠ ਸੌ ਦੇ ਦੇ ਬਸ।
ਨਾ, ਅੱਠ ਉੱਠ ਸੌ ਨੀ। ਹੋਰ ਹੁਣ ਇੰਨਾ ਨੀ ਗਾ, ਐਂ ਨਾ ਕਰਿਆ ਕਰ, ਤੂੰ ਆਉਣੀ ਜਾਣੀ ਰਹਿੰਦੀ ਆ ਕਿਤੇ, ਇੱਥੋਂ ਕੱਪੜਾ ਲੈਂਦੇ ਆਂਗੇ ਦੱਸ।
ਹੋਰ ਹੁਣ ਮੈਥੋਂ ਕੋਈ ਨਹੀਂ, ਇੱਕ ਵਾਰੀ ਮੈਥੋਂ ਲੈ ਲਿਆ, ਕੋਈ ਨਹੀਂ, ਫਿਰ ਜੇ ਵਧੀਆ ਦੇਖ ਗਈ ਫੇਰ ਵੀ ਤੂੰ ਗਾਹਾਂ ਨੂੰ ਫੇਰ ਹੀ ਲੈ ਰਹੀ ਹੈਗੀ, ਜੇ ਉਹ ਤੇਰੇ ਵਧੀਆ ਪਸੰਦ ਦਾ ਕੱਪੜਾ ਨਿਕਲਿਆ ਹੈਗਾ।
ਹੋਰ ਨਹੀਂ ਫਿਰ
ਮਾੜਾ ਨਹੀਂ ਮੇਰਾ ਕੱਪੜਾ ਹੈਗਾ, ਕੱਪੜਾ ਤਾਂ ਮੈਂ ਵਧੀਆ ਵੇਚਦੀ ਹੈਗੀ।
ਫਿਰ ਇਹ ਤਾਂ ਹੁਣ ਹੈਗਾ ਹੀ ਹੈਗਾ।
ਓਨੇ ਕੁ ਸੂਟ ਲਿਆਉਣੀ ਆ, ਵਧੀਆ ਲਿਆਉਣੀ ਆ, ਵਧੀਆ ਵੀ ਲਾਂਭਾ ਨਾ ਕਿਸੇ ਦਾ ਆਵੇ।
ਹੂੰ, ਲਾਂਬਾ ਤਾਂ ਹੁਣ ਤੈਨੂੰ ਅੱਗੇ ਕਿਹੜਾ ਦਿੱਤਾ, ਕਹੀ ਵੀ ਵਧੀਆ ਕੱਪੜਾ ਲਿਆਉਣੀ ਹੈਗੀ।
ਹੂੰ ਹੋਰ
ਤੂੰ ਐਂ ਨਾ ਕਹਿ ਭੈਣ ਬਣ ਕੇ, ਪੰਜ ਸੌ ਲੈ ਲੈ ਇਹਦਾ।
ਪੰਜ ਸੌ ਤਾਂ ਥੋੜਾ, ਪੰਜ ਸੌ ਤਾਂ ਬਾਹਲਾ ਥੋੜਾ ਹੈਗਾ।
ਨਾ ਹਾਂ, ਐਂ ਨਾ ਕਰ, ਹੋਰ ਹੁਣ ਮੈਂ ਤਾਂ ਇੰਨਾ ਹੀ ਦੇਊਂਗੀ ਇਹਦਾ, ਆਹ ਸ਼ਾਲ ਮੇਰੇ ਪਸੰਦ ਹੈਗਾ ਤੇ ਮੈਂ ਤਾਂ ਪੰਜ ਸੌ ਹੀ ਦੇਊਂਗੀ।
ਹੋਰ ਪੰਜ ਸੌ ਤਾਂ ਬਹੁਤ ਥੋੜਾ ਹੈਗਾ। ਐਂ ਕਰ ਤੂੰ ਤੇ ਆ ਵਿੱਚ ਸੂਟ ਦਾ ਤੇ ਚੱਲ ਤੂੰ ਪੰਦਰਾਂ ਸੌ ਦੇ ਦੇ।
ਹੂੰ। ਪੰਦਰਾਂ ਪੰਦਰਾਂ ਸੌ ਨਹੀਂ ਦਿੰਦੀ ਹੈਗੀ ਮੈਂ, ਆਹ ਸੂਟ ਦਾ ਦੱਸ ਲੈ ਕਹਿੰਦੀ ਨੀ, ਕਢਾਈਆਂ ਵਾਲੇ ਦੇ ਇੱਥੇ ਹੋਰ ਕਿੰਨੇ ਉਹ ਬੈਠੇ ਨੇਗੇ।
ਹੋਰ ਹੋਰ ਵਧੀਆ ਸੂਟ ਆ ਇਹ, ਛੇ ਸੌ ਤੋਂ ਸ- ਤੈਨੂੰ ਛੇ ਸੌ ਦਾ ਲਾਤਾ ਮੈਂ ਸੂਟ, ਹੁਣ ਤਾਂ ਇਹ ਵੱਧ ਵਾਲਾ ਗਾ।
ਹੂੰ ਹੂੰ।
ਚੱਲ ਤੂੰ ਮੇਰੀ ਬੌਣੀ ਕਰਾਉਣੀ ਆ, ਕੱਪੜਾ ਲੈ ਲੈਣੀ ਆ, ਪਹਿਲਾਂ ਦੇ ਕੇ ਗਈ ਆ ਤੈਨੂੰ ਸੂਟ, ਗਾਹਕ ਲਾਉਣੀ ਆ ਤਾਂ ਕਰਕੇ ਤੇ ਵੀ ਚੱਲ ਤੂੰ ਮੈਨੂੰ ਪੰਦਰਾਂ ਸੌ ਰੁਪਏ ਦੇ ਦੇ।
ਪੰਦਰਾਂ ਪੰਦਰਾਂ ਸੌ ਨਹੀਂ ਮੈਂ ਦਿੰਦੀ ਦੋਨਾਂ ਦਾ, ਤੂੰ ਸਿੱਧੀ ਗੱਲ ਮੁਕਾ, ਦੋਨਾਂ ਦਾ ਹਜ਼ਾਰ ਰੁਪਇਆ ਦੇਊਂਗੀ।
ਹਾਂ, ਹਜ਼ਾਰ ਤਾਂ ਬਾਹਲਾ ਘੱਟ ਆ, ਹਜ਼ਾਰ ਤਾਂ ਹੁਣ ਫਿਰ ਤਾਂ ਪੰਜ ਸੌ ਦਾ ਸੂਟ ਹੋ ਗਿਆ, ਪੰਜ ਸੌ ਦਾ ਸੌਲ ਹੋ ਗਿਆ ਹੈ।
ਨਹੀਂ ਨਾ ਭੈਣ ਬਣ ਕੇ, ਬਹੁਤ ਹੈਗਾ। ਦੇਖ ਤੂੰ ਫਿਰ ਤੇਰੇ ਅੱਗੇ ਵੀ ਸੂਟ ਬਕਾਊਂਗੀ ਹੋਰ ਮੈਂ ਹੋਰ ਨਹੀਂ ਆਈ ਨਹੀਂ ਹੈਗੀ।
ਹੂੰ ਅੱਗੇ ਤਾਂ ਚੱਲ ਜਦੋਂ ਵਿਕਣਗੇ ਦੇਖੀ ਜਾਊਗੀ,
ਨਹੀਂ ਆ ਆਈ ਨਹੀਂ ਹੈਗੀ, ਨਹੀਂ ਤਾਂ ਲੈ ਲੈਂਦੀ ਇੱਕ ਅੱਧਾ ਸੂਟ। ਹੋਰ ਹੁਣ ਮੈਂ ਕੀ ਕਰਾਂ?
ਲੈ ਤਾਂ ਲੈਂਦੀ।
ਚਲ ਫਿਰ ਮੈਂ ਲੈ ਲੈਂਦੀ ਹੈਗੀ, ਤੂੰ ਐ ਨਾ ਕਰ, ਤੈਨੂੰ ਹਜ਼ਾਰ ਰੁਪਇਆ ਲਿਆ ਦਿੰਦੀ ਆ ਦੋਨਾਂ ਦਾ ਇਹਨਾਂ ਦਾ।
ਹਜ਼ਾਰ ਤਾਂ ਥੋੜਾ ਵਾਲਾ, ਚੱਲ ਤੂੰ ਬਾਰਾਂ ਸੌ ਲਿਆ ਦੇ।
ਬਾਰਾਂ ਸੌ ਨਹੀਂ, ਮੈਂ ਤਾਂ ਹਜ਼ਾਰ ਹੀ ਲਿਆ ਦਿੰਦੀ ਆ ਬਸ, ਆਹ ਧਰ ਲਾ ਉਹਦੇ ਬਾਕੀ।
ਚੱਲ ਫਿਰ ਤੂੰ ਨਾ ਲੈ ਜੇ ਤੇਰੇ ਕੋਲੇ ਨਹੀਂ ਇੰਨਾ ਹੈਗਾ ਹੈ,
ਹੋਰ ਕੋਈ ਨਾ, ਮੈਂ ਤਾਂ ਲਊਂਗੀ, ਮੈਂ ਤਾਂ ਪਸੰਦ ਆ ਗਿਆ ਹੁਣ। ਲੈ ਮੈਂ ਤੈਨੂੰ ਸਿੱਧੇ ਹਜ਼ਾਰ ਰੁਪਇਆ ਲਿਆ ਦਿੰਦੀ ਹੈਗੀ, ਆਹ ਧਰ ਲਾ ਆਪਦੇ।
ਬਾਰਾਂ ਸੌ ਲਿਆ ਦੇ ਚੰਗਾ।
ਨਹੀਂ, ਮੈਂ ਤਾਂ ਹਜ਼ਾਰ ਹੀ ਲਿਆ ਕੇ ਦੇਊਂਗੀ।
ਹੂੰ ਬਾਰਾਂ ਮੈਂ ਕਰ ਲਾ, ਬਾਰਾਂ ਸੌ ਰੁਪਇਆ ਲਿਆ ਦੀ ਮੈਨੂੰ।
ਆਹ ਕੱਢ ਦੇ ਤੇ ਮੈਂ ਤਾਂ ਹਜ਼ਾਰ ਹੀ ਲਿਆ ਕੇ ਦੇਊਂਗੀ।
ਹੋਰ
ਮੈਂ ਤਾਂ ਹਜ਼ਾਰ ਹੀ ਲਿਆ ਕੇ ਦੇਊਂਗੀ ਇੰਨੇ ਤੈਨੂੰ।
ਚੱਲ ਜਿਹੜੇ ਲਿਆਉਂਗੀ ਉਹ ਵੀ ਸਹੀ। ਆਹ ਪਏ ਤੇ ਪੈਸੇ ਗਲਾਸ 'ਚ, ਉਹ ਕੱਢ ਲਏ ਮੈਂ, ਆਪਾਂ ਕੀ ਉਹ ਬਣ ਗਏ, ਮੈਨੂੰ ਤਾਂ ਮੈਨੂੰ ਤਾਂ ਵੱਧ ਬਣ ਗਏ, ਹਜ਼ਾਰ ਇਹ ਬਣ ਜਾਊਗਾ। ਚਲ ਦੇ ਜਾਨੀ ਆ, ਹੋਰ ਕੀ ਹੈਗਾ। ਜੇ ਨਾ ਬਣਦੇ ਫੇਰ ਤਾਂ ਮੈਨੂੰ ਪੱਲਿਓਂ ਪੈਂਦੇ, ਫੇਰ ਤਾਂ ਮੇਰੇ ਪੈਂਦੇ ਪੱਲਿਓਂ। ਹੁਣ ਚਲੋ ਮੈਨੂੰ ਇੱਧਰ ਬਣ ਗਿਆ ਇਹ, ਗਿਣੂਗੀ ਤਾਂ ਜਾ ਕੇ ਕਿੰਨੇ ਕੁ ਨੇ ਇਹ। ਚਲ ਰੁਪਈਏ ਬਣ ਗਏ। ਲੈ ਬੰਨ ਲਾ ਗਠੜੀ।
ਨਹੀਂ ਲੈ ਭੈਣੇ ਚੱਕ, ਆ ਚੱਕ।
ਲੈ ਹਜ਼ਾਰ ਹੀ ਲਈ ਆ ਪੂਰਾ ਹੈ, ਵੱਧ ਤਾਂ ਲਿਆ ਦਿੰਦੀ ਹੁਣ, ਬਾਰਾਂ ਸੌ ਲਿਆ ਦਿੰਦੀ ਫਿਰ ਗਿਆਰਾਂ ਸੌ ਤਾਂ ਦੇ ਦਿੰਦੀ।
ਹੋਰ ਨਹੀਂ ਨਹੀਂ, ਬਹੁਤ ਹੈ ਬਹੁਤ ਹੈ, ਕੋਈ ਨਹੀਂ, ਦੋ ਸੌ ਨਾਲ ਦੱਸ ਕੇ ਤੈਨੂੰ ਕੀ ਹੋ ਜਾਊ, ਬਸ ਤੂੰ ਬਹੁਤ ਹੈਗੇ ਨੇ। ਹੋਰ
ਚਲੋ ਹੋਰ ਕੀ ਹੈ ਫਿਰ ਹੈਂ।
ਚਾਹ ਪਾਣੀ ਪੀਣਾ ਦੱਸ ਕੋਈ?
ਚਾਹ ਪਾਣੀ ਤਾਂ ਮੈਂ ਬਸ ਹੁਣ ਜਾਂਦੀ ਅਗਲੇ ਚ, ਮੈਂ ਤਾਂ ਹੁਣ ਜਾਵਾਂ, ਮੈਂ ਤਾਂ ਬਾਹਲਾ ਟਾਈਮ ਲਵਾਤਾ ਤਾਂ ਘੰਟਾ, ਹੋਰ ਵੀ ਵੇਚਣੇ ਨੇ, ਹੋਰ ਘਰ ਮੰਗਦੇ ਤੇਗੇ।
ਚੱਲ ਕੋਈ ਨਾ, ਫੇਰ ਕੀ ਹੋ ਗਿਆ। ਲੈ ਆ ਤਾਂ
ਹੋਰ ਹੁਣ ਮੈਂ ਤੈਨੂੰ ਦਿੰਦੀ ਨਹੀਂ ਤੀ ਇਹ, ਫਿਰ ਚੱਲ ਤੂੰ ਪਹਿਲਾਂ ਮੈਂ ਸੂਟ ਲਏ ਨੇ ਤਾਂ ਕਰਕੇ ਦੇ ਤੇ ਮੈਂ। ਲੈ ਚੁਕਾ
ਮੈਂ ਚਕਾਵਾਂ।
ਚਕਾ ਦੇ।
ਫੇਰ ਕੀ ਹੋ ਗਿਆ ਹੁਣ, ਅੱਗੇ ਤੋਂ ਵੀ ਹੁਣ ਦੱਸ ਪਾਈ ਜਾਂਦੀ ਹੈਗੀ ਹੋਰ ਹੁਣ।
ਹੋਰ ਕਿੰਨਾ ਟਾਈਮ ਲਾਤਾ। ਆਈ ਤਾਂ ਜਾਂਦੀ ਆ। ਚੱਲ ਲੈ ਚੱਲ, ਮੈਂ ਹੁਣ ਨਾ ਹੋਕਾ ਵੀ ਨਹੀਂ ਦਿੰਦੀ ਹੈਗੀ। ਹੁਣ ਚੁੱਪ ਕਰਕੇ ਤਾਂ ਬੱਸ ਚੜ੍ਹ ਕੇ ਨਾ ਤੁਰਦੀ ਲੱਗ ਦਮ ਦੇ ਕੇ, ਕੋਈ ਮੋਟਰਸਾਈਕਲ ਵਾਲਾ ਮਿਲਦਾ ਤਾਂ ਚੜ੍ਹ ਜਾ, ਤੁਰ ਜਾ। ਹੁਣ ਹੁਣ ਸੂਟ ਸਾਟ ਨਾ ਕਰ, ਫਿਰ ਮਗਰੋਂ ਭਾਲਦੀ ਫਿਰੂਗੀ ਮੁੜ ਕੇ ਮੈਂ ਆਉਂਦੀ ਨਹੀਂ। ਮੈਂ ਕਹਿੰਦਾ ਮੈਨੂੰ ਕੀ ਪਤਾ, ਮੈਂ ਤਾਂ ਚੱਕੇ ਨਹੀਂ ਹੈਗੇ, ਮੈਂ ਸਾਵੀਂ ਮੁੱਕਰ ਜਾ, ਐਂ ਐਂ ਕਰੂੰਗੀ। ਹੋਰ ਚੱਲ ਹੁਣ ਤਾਂ ਦਿਹਾੜੀ ਮੇਰੀ ਬਣ ਗਈ, ਮੈਂ ਕੀ ਲੈਣਾ ਗਾ।
ਲੈਣੀ ਆ ਤਾਂ ਵਧੀਆ ਮੇਲਾ ਬਣ ਗਿਆ ਚੱਲ। ਇੰਨਾ ਵਧੀਆ ਇੰਨੇ ਇੰਨੇ ਮਹਿੰਗੇ ਮਿਲਦੇ ਆ ਬਾਜ਼ਾਰਾਂ 'ਚੋਂ, ਆਹੀ ਚੀਜ਼ ਲੈਂਦੇ ਆ ਤਾਂ ਕਢਾਈ ਵਾਲੇ ਸ਼ਾਲਾਂ ਦੀ ਤਾਂ ਇੰਨੀ ਹੁਣ ਮਹਿਮਾ ਹੋਈ ਪਈ ਹੈਗੀ ਦੱਸ। ਆਹ ਤਾਂ ਵਧੀਆ ਮਿਲ ਗਿਆ ਹਜ਼ਾਰ 'ਚ ਲੈ। ਆਹ ਸੂਟ ਵੀ ਕੀ ਸੋਹਣਾ ਮਿਲ ਗਿਆ। ਚੱਲ ਵਧੀਆ ਹੈਗਾ, ਹੁਣ ਤਾਂ ਮੈਂ ਪਾ ਹੀ ਦਿਖਾਉਂਗੀ, ਹੁਣ ਨਹੀਂ ਦਿਖਾਉਂਦੀ ਹੈਗੀ। ਹਰੇਕ ਕਹਿ ਦਿੰਦਾ ਤੂੰ ਤਾਂ ਇੰਨਾ ਵਧੀਆ ਪਾਉਣੀ ਹੈਗੀ। ਆਹ ਸ਼ਾਲ ਵੀ ਨੀ ਦਿਖਾਉਂਦੀ, ਕਿਤੇ ਕੁੱਤੇ ਵੀ ਨਾ ਆ ਜੇ, ਚੱਕ ਕੇ ਰੱਖ ਹੀ ਦੇ ਦਵਾ ਦਵ। ਆਹ ਮਾਸੀ ਨੂੰ ਬੁਲਾਇਆ ਸੀ, ਕਿਤੇ ਇਹ ਵੀ ਨਾ ਆ ਜੇ, ਲੁਕੋ ਹੀ ਦੇ ਦਵਾ ਦਵ ਚੱਕ ਕੇ ਹੋਰ। ਲੈ ਸੂਟ ਤਾਂ ਮੈਂ ਧਰਿਆ ਹੀ, ਕਵੇਲਾ ਵੀ ਇੰਨਾ ਹੋ ਗਿਆ ਦੱਸ। ਹੋਰ ਉਹ ਵੀ ਆਖਣਗੇ ਹਲੇ ਨਹੀਂ ਆਈ ਹੈਗੀ। ਲੈ ਹੁਣ ਮੈਂ ਦੁੱਧ ਲੈ ਹੀ ਆਉਣੀ ਹੈਗੀ ਜਾ ਕੇ ਹਨਾ। ਚੱਲ ਦੇਖਦੀ ਹੈਗੀ, ਪੈਸੇ ਚੱਕਾਂ ਹੁਣ। ਹੈਂ, ਆਹ ਕੀ ਪੈਸੇ ਕੌਣ ਲੈ ਗਿਆ? ਮੈਂ ਤਾਂ ਵੈਸੇ ਇੱਥੇ ਧਰੇ ਸੀਗੇ, ਕਿੱਧਰ ਗਏ ਪੈਸੇ? ਕਿਤੇ ਇਹ 'ਚ ਤਾਂ ਨਹੀਂ ਪਾਤੇ? ਨਹੀਂ, ਇਹ ਤਾਂ ਫਿਰ ਮੈਂ ਕਿੱਥੋਂ ਪਾਏ ਸੀਗੇ? ਇਹ ਤਾਂ ਖੁੱਲਦੀ ਵੀ ਨਹੀਂ ਹੈਗੀ। ਨਾ, ਇਹ ਵੀ ਵਿਹਲੀ ਪਈ ਆ। ਇਹ ਥੱਲੇ ਤਾਂ ਨੀ ਧਰ ਕੇ ਭੁੱਲ ਗਈ ਕਿਤੇ? ਕਿਤੇ ਇੱਥੇ ਤਾਂ ਨੀ ਡਿੱਗ ਡੁੱਗ ਪਏ? ਹਾਏ ਰੱਬਾ, ਮੈਂ ਮਰ ਜਾ, ਪੈਸੇ ਕਿੱਧਰ ਗਏ? ਮੈਂ ਤਾਂ ਇੱਥੇ ਹੀ ਧਰੇ ਸੀਗੇ, ਹੋਰ ਤਾਂ ਮੈਂ ਕਿਤੇ ਪੈਸੇ ਹੀ ਰੱਖੇ ਸੀਗੇ। ਇੱਥੇ ਤਾਂ ਨੀ ਡਿੱਗ ਡੁੱਗ ਪਏ ਕਿਤੇ। ਹਾਏ ਦੱਸ ਹੁਣ ਮੈਂ ਕੀ ਕਰਾਂ? ਲੈ ਦੱਸ, ਕਿਤੇ ਉਹ ਤਾਂ ਨਹੀਂ ਚੱਕ ਕੇ ਲੈ ਗਈ ਹੈਗੀ, ਇੱਥੇ ਬੈਠੀ ਸੀਗੀ। ਪਰ ਉਹਨੂੰ ਤਾਂ ਕੀ ਸ਼ੱਕ ਹੋਊਗਾ, ਮੈਂ ਹੀ ਭੁੱਲ ਭੱਲ ਗਈ ਕਿਤੇ ਧਰ ਕੇ। ਹੋਰ ਹੁਣ ਪਰ ਧਰੇ ਤਾਂ ਮੈਂ ਇੱਥੇ ਸੀਗੇ, ਇੱਥੋਂ ਤਾਂ ਮੈਂ ਕਿਤੇ ਹਿਲਾਏ ਨਹੀਂ ਸੀਗੇ। ਹਾਏ ਰੱਬਾ, ਮੇਰਾ ਪੰਜ ਹਜ਼ਾਰ ਰੁਪਇਆ ਕਿੱਧਰ ਗਿਆ? ਕਿਤੇ ਉੱਡ ਅੱਡ ਤਾਂ ਨਹੀਂ ਗਿਆ? ਉੱਡ ਹੁੰਦਾ ਸੀ ਜਿਹੜਾ ਹਨੇਰੀ ਆਈ ਸੀਗੀ ਇੱਥੇ। ਮੈਂ ਤਾਂ ਮਾਸੀ ਨੂੰ ਬੁਲਾਉਣ ਲੱਗ ਗਈ, ਮੈਨੂੰ ਤਾਂ ਉਸੇ ਦੀ ਸ਼ੱਕ ਪੈਂਦਾ ਹੈਗਾ, ਉਹੀ ਬੈਠੀ ਰਹੀ ਸੀਗੀ ਇੱਥੇ। ਤਾਂ ਉਹ ਤਾਂ ਮੈਨੂੰ ਕਹੀ ਗਈ ਸੀ ਦਬਾ ਦਬਾ ਬੁਲਾ ਲਿਆ ਉਹਨੂੰ, ਬੁਲਾ ਲਿਆ। ਹਾਏ ਰੱਬਾ, ਹੁਣ ਮੈਂ ਕੀ ਕਰਾਂ? ਕਿਹਦੇ ਹੁਣ ਐ ਨਹੀਂ ਪਤਾ ਹੈਗਾ ਇੱਧਰ ਨੂੰ ਗਈ ਆ ਕਿ ਇੱਧਰ ਨੂੰ ਗਈ ਹੈਗੀ, ਦੱਸ ਕਿਹਦੇ ਘਰੇ ਮੈਂ ਪੁੱਛਣ ਜਾਵਾਂ ਹੁਣ? ਚਲ ਮੈਂ ਮੈਂ ਤਾਂ ਆ ਬਹਿ ਗਈ ਹੁਣ ਖੁੰਝ ਕੇ। ਲੈ ਐਨੇ ਸਸਤੇ ਸੂਟ ਤਾਂ ਉਹ ਤਾਂ ਉਹ ਦੇ ਕੇ ਨਹੀਂ ਗਈ ਸੀਗੀ, ਐਨੇ ਐਨੇ ਸਸਤੇ ਦੇ ਗਈ। ਪਹਿਲਾਂ ਮੈਂ ਪੁੱਛਿਆ ਸੀ, ਉਹ ਤਾਂ ਕਹਿੰਦੀ ਮੈਂ ਦਿੰਦੀ ਨਹੀਂ ਹੈਗੀ, ਫਿਰ ਬੜਕਦੇ ਨਹੀਂ ਉਹਦੀ ਦੇ ਗਈ ਦੱਸ। ਹਾਏ ਹੁਣ ਤਾਂ ਮੈਨੂੰ ਇੰਨੀਆਂ ਦੁੱਗਣੀਆਂ ਗਾਲਾਂ ਪੈਣਗੀਆਂ ਸਮਾਂ ਦੀ। ਦੱਸ ਹੁਣ ਮੈਂ ਦੁਬਾਰੇ ਵੀ ਨਹੀਂ ਮੰਗ ਸਕਦੀ ਹੈਗੀ ਹੋਰ ਇਹਨਾਂ ਤੋਂ, ਮੈਂ ਤਾਂ ਗਾਲਾਂ ਦੀ ਛਾਂ ਹੁਣ ਤਾਂ ਸ਼ਾਮ ਤੇ ਖੜੀ ਹੋ ਗਈ। ਐ ਵੀ ਨਹੀਂ ਪਤਾ ਹੈਗਾ ਕਿੱਧਰ ਨੂੰ ਗਈ ਹੈ, ਕਿੱਧਰ ਨੂੰ ਨਾ ਗਈ ਹੈਗੀ ਦੱਸ। ਮੈਂ ਤਾਂ ਉਹਦੇ ਸਹਾਰੇ ਛੱਡ ਕੇ ਹੁਣ ਤਾਂ ਬਾਗੀ ਦੱਸ ਵੀ ਬੈਠੀ ਹੈਗੀ ਹੁਣ। ਮੈਨੂੰ ਐ ਕੀ ਪਤਾ ਸੀਗਾ ਵੀ ਇਹ ਐਂ ਕਰ ਮਾਰੂਗੀ ਮੇਰੇ ਮਗਰ। ਹਾਏ ਰੱਬਾ, ਮੈਂ ਕਿੱਧਰ ਜਾਵਾਂ ਹੁਣ ਦੱਸ? ਕੋਈ ਐ ਨਹੀਂ ਵੀ ਸੌ ਪੰਜਾਹ ਦੀ ਗੱਲ ਹੈਗੀ, ਇੰਨੇ ਪੰਜ ਹਜ਼ਾਰ ਰੁਪਈਆ ਕਿਤੇ ਦੱਸ ਐਂ ਬਣ ਜਾਂਦਾ ਹੈਗਾ। ਹੋਰ ਹੁਣ ਮੈਂ ਤਾਂ ਉਹਨੂੰ ਐਂ ਵੀ ਨਹੀਂ ਪੁੱਛਿਆ ਹੈਗਾ, ਮੈਂ ਤਾਂ ਗੱਲਾਂ 'ਚ ਹੀ ਉਹਦੇ ਉਲਝੀ ਰਹਿ ਗਈ। ਮੈਂ ਤਾਂ ਉਹਨੂੰ ਐਂ ਵੀ ਨਹੀਂ ਪੁੱਛਿਆ ਵੀ ਤੂੰ ਕਿਹਨਾਂ ਨੇ ਮੰਗਾਏ ਆ ਤੈਨੂੰ ਕੱਪੜੇ, ਹੋਰ ਕਿੱਧਰ ਕਿੱਥੇ ਜੇ ਘਰ ਹੈਗਾ ਉਹਨਾਂ ਦਾ।
ਹੁਣ ਕੀ ਪਤਾ ਗਾ ਦੱਸ ਹੁਣ। ਨਹੀਂ ਮੈਂ ਉਹਨਾਂ ਨੂੰ ਪਤਾ ਕਰ ਲੈਂਦੀ ਭਈ, ਉਹਨਾਂ ਦੇ ਘਰੇ ਵਗ ਜਾਂਦੀ ਹੁਣ ਭੱਜੀ ਭਜਾਈ, ਉੱਥੇ ਹੀ ਬੈਠੀ ਹੋਊਗੀ। ਦੱਸ ਕੀ ਪਤਾ ਹੁਣ ਅਗਲੀ ਡਾਰੀ ਲਾ ਗਈ ਹੋਊਗੀ, ਹੁਣ ਕਿੱਥੇ ਖੜਦੀ ਹੈਗੀ ਇੰਨੇ ਪੈਸੇ ਲੈ ਕੇ ਉਹ। ਹਾਏ ਰੱਬਾ ਵੇ, ਤਾਂ ਤਾਂ ਇੰਨੇ ਸਸਤੇ ਦੇ ਗਈ ਮੈਨੂੰ। ਦੱਸ ਹੁਣ ਮੈਂ ਕੀ ਕਰਾਂ? ਦੁੱਧ ਵਾਲੀ ਦੇ ਹੁਣ ਦੇਣੇ ਸੀਗੇ ਉਹਦੇ ਵਿਚਾਰੀ ਦੇ, ਹੁਣ ਦੱਸ ਮੈਂ ਕੀ ਕਰਾਂ ਜੇ ਹੁਣ ਮੈਂ। ਚੱਲ ਨੂੰ ਫਿਰ ਦੇਖੀ ਜਾਊ ਕਿ ਹੋਰ ਕੀ ਆ, ਹੁਣ ਭਾਲੂੰਗੀ ਤਾਂ ਸਹੀ। ਹੁਣ ਇਹਨੂੰ ਪੁੱਛਦੀ ਆਂਗੀ ਇੱਥੇ ਨੇੜੇ ਤੇੜੇ ਘਰਾਂ 'ਚ ਕਿਸੇ ਦੇ ਵੀ ਕਿੱਧਰ ਨੂੰ ਗਈ ਹੈ, ਕਿਸੇ ਨੇ ਤਾਂ ਦੇਖੀ ਹੋਣਗੇ ਜਾਂਦੀ, ਕਿਸੇ ਨੇ ਤਾਂ ਦੇਖੀ ਹੋਊਗੀ ਇੱਧਰ ਉੱਧਰ ਜਾਂਦੀ। ਚੱਲ ਹੁਣ ਮੈਂ ਤੂੰ ਐਂ ਕਰ, ਤੂੰ ਬੈਠ ਨਾ ਦਾ ਪਤਾ, ਤੂੰ ਦੇਖ ਕੇ ਆ ਹੁਣ ਕਿੱਧਰ ਗਈ ਹੈਗੀ, ਛੇਤੀ ਤੁਰ ਚੱਲ।
ਹਾਂਜੀ ਮੇਰੇ ਵੀਰੋ ਭੈਣੋ, ਸਾਡੀ ਇਹ ਵੀਡੀਓ ਦੇਖ ਕੇ ਸ਼ੇਅਰ, ਕਮੈਂਟ, ਲਾਇਕ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਵੀਡੀਓ ਦੇਖ ਕੇ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਤੁਹਾਨੂੰ ਇਹ ਕਿਵੇਂ ਲੱਗੀ। ਤੇ ਹਾਂ, ਜਿਵੇਂ ਕੋਈ ਹੁਣ ਕਾਸੇ ਵਾਲਾ ਆ ਜਾਂਦਾ, ਕੋਈ ਕੱਪੜੇ ਵਾਲਾ ਆ ਗਿਆ, ਕੋਈ ਸੋਲਾਂ ਵਾਲਾ ਖੜਾ ਲਿਆ, ਕੋਈ ਕਾਸੇ ਵਾਲਾ ਖੜਾ ਲਿਆ, ਆਪਾਂ ਨੇ ਉਹਨੂੰ ਇਕੱਲੇ ਨੂੰ ਘਰੇ ਨਹੀਂ ਛੱਡ ਕੇ ਜਾਣਾ ਚਾਹੀਦਾ ਗਾ। ਆਪਾਂ ਬੋਲ ਮਾਰਨ ਲੱਗ ਜਾਂਦੇ, ਉਹ ਫਲਾਨੀ ਭੈਣ ਨੇ ਲੈਣੇ ਨੇ, ਢਿਮਕੀ ਭੈਣ ਨੇ ਲੈਣੇ ਨੇਗੇ, ਤੇ ਵੀ ਜਿਹਨੇ ਕੱਪੜਾ ਲੈਣਾ ਗਾ ਆਪਦਾ ਆਪ ਲੈ ਲਓ, ਤੇ ਦੂਜੇ ਨੂੰ ਬੋਲ ਮਾਰਨ ਜਾਂਦੇ ਹੋਗੇ ਤੇ ਤੁਸੀਂ ਉੱਪਰ ਓਪਰੇ ਨੂੰ ਘਰੇ ਬਿਠਾ ਜਾਂਦੇ ਹੋਗੇ, ਉਹਦਾ ਆਪਾਂ ਨੂੰ ਕੀ ਭੇਤ ਹੁੰਦਾ ਗਾ। ਬਿਨ ਭੇਤੀ ਬੰਦੇ ਨੂੰ ਆਪਾਂ, ਕੋਈ ਬੁੜੀ ਆ ਬੰਦਾ ਗਾ, ਉਹਨੂੰ ਆਪਾਂ ਘਰੇ ਬਿਠਾ ਜਾਈਏ, ਉਹਦਾ ਆਪਾਂ ਨੂੰ ਕੋਈ ਭੇਤ ਨਹੀਂ ਹੁੰਦਾ ਹੈਗਾ। ਅੱਜ ਕੱਲ੍ਹ ਟਾਈਮ ਮਾੜਾ ਗਾ, ਲੁੱਟਾਂ ਖੋਹਾਂ ਚੱਲ ਰਹੀਆਂ। ਆਪਦਾ ਦੇਖ ਕੇ ਆਪਦਾ ਕੱਪੜਾ ਲੀੜਾ ਲਿਆ ਕਰੋ ਭਾਈ, ਕਿਸੇ ਨੂੰ ਉੱਧਰ ਉੱਧਰ ਹੀ ਸੱਦੇ ਦਿਓਗੇ ਤੇ ਇਕੱਲੇ ਪਹਿਲਾਂ ਇਕੱਲੇ ਕੋਈ ਭੈਣ ਹੋਵੇ ਘਰੇ ਖੜਾਵੋ ਹੀ ਨਾ। ਟਾਈਮ ਇਹੋ ਜਿਹਾ ਗਾ, ਇਕੱਲੀ ਭੈਣ ਹੋਵੇ ਕਿਸੇ ਨੂੰ ਕੋਈ ਕੱਪੜੇ ਲੀੜੇ ਲੈਣ ਦਾ ਖੜਾਵੋ ਨਾ। ਜੇ ਕੋਈ ਦੋ ਚਾਰ ਬੁੜੀਆਂ ਇਕੱਠੀਆਂ ਹੋਈਆਂ ਨੇ ਤਾਂ ਖੜਾ ਲਓ, ਨਹੀਂ ਲੋੜ ਨਹੀਂ ਗੀ ਹੈਗੀ। ਅੱਜ ਕੱਲ੍ਹ ਟਾਈਮ ਮਾੜੇ ਨੇਗੇ। ਸਾਡੀ ਵੀਡੀਓ ਦੇਖ ਕੇ ਤੁਹਾਨੂੰ ਕੀ ਸਿੱਖਿਆ ਮਿਲਦੀ ਹੈਗੀ, ਦੇਖ ਕੇ ਦੱਸਿਓ। ਧੰਨਵਾਦ ਭਾਈ।